ਕਰੀਬਨ 2 ਵਜੇ ਕਰੀਬ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ ਵਿੱਚ ਹੋਇਆ ਸੀਗਾ ਜਿਦੇ ਵਿੱਚ ਇੱਕ ਆਪ ਤੇ ਸ਼ਿਰਸ ਇਹਨਾਂ ਦੇ ਆਗੂ ਨਿਤਨੰਦਾ ਦੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ ਉਹਦੇ ਬਾਅਦ ਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ ਇਹਨਾਂ ਦੇ ਅੰਡਰ ਸੀਆਈਏ ਦੀ ਜਥਾਣੇ ਦੀ ਟੀਮਾਂ ਬਣਾਈਆਂ ਗਈਆਂ ਇਸ ਤੋਂ ਇਲਾਵਾ ਆਪਾਂ ਵਕਤ ਵਕਤ ਖਾਣਿਆ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਤੇ ਸਿਟੀ ਸੀਲਿੰਗ ਜਿਹੜੇ ਨਾਕੇ ਅਗੇ ਨੇ ਉਹ ਵੀ ਲਗਾਏ ਗਏ ਸੀਗੇ ਜਿਹਦੇ ਕਰਕੇ ਜਿਹੜਾ ਐਕਿਊ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨਟ ਕਰਕੇ ਭਜਣਾ ਪਿਆ ਔਰ ਇਸ ਮਾਮਲੇ ਤੇ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈ ਅੱਜ ਹਾਸਲ ਹੋਈ ਜਦੋਂ ਜਿਹੜਾ ਸਾਡਾ ਐਕਿਊ ਜਿਹੜਾ ਦਿਲਸ਼ੇਰ ਸਿੰਘ ਹੈ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ ਜਿਹਦਾ ਪੁਰਾਣਾ ਡਿਸਟਿਊਟ ਚੱਲਦਾ ਪਿਆ ਸੀਗਾ ਨਿਰਮਿੰਦਰ ਦੇ ਨਾਲ ਉਹਨੇ ਅੱਜ ਕੋਰਟ ਤੇ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ ਤੋਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ ਜਿਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਉਹਦੀ ਜ਼ਮੀਨ ਨਿਤਿੰਨ ਨੰਦਾ ਨੇ ਖਰੀਦੀ ਨਹੀਂ ਸੀ ਕਿ ਬਟ ਬਿਆਨਾਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਰਿਹਾ ਸੀਗਾ ਜਿਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਅਲੀਗੇਸ਼ਨ ਵੀ ਲਾਇਆ ਨੇ ਕੰਪਲੇਂਟਾਂ ਵੀ ਜਲਦੀ ਆਨੇ ਤੇ ਐਫ ਆਈ ਆਰ ਵੀ ਹੋਈ ਜਾਂਦੀ ਤੇ 300 109 ਬੀ ਐਨ ਐਸ ਜਿਹੜਾ ਆਪਣਾ 307 ਪੁਰ ਉਦੇ ਚ ਆਪਾਂ ਐਫ ਆਈ ਆਰ ਦਰਜ ਕਰਕੇ ਦੀ ਤਫਤੀਸ਼ ਕਰ ਰਹੇ ਹਾਂ ਕੁ ਚਾਰ ਬੰਦਿਆਂ ਦੇ ਖਿਲਾਫ ਹੀ ਰਾਏ ਐਫ ਆਈ ਆਰ ਵੀ ਹੈ ਬੀ ਐਨ ਐਸ ਦੀ ਜਿਹੜੀ 109 ਧਾਰਾ ਜਿਹੜੀ ਪੁਰਾਣੇ ਆਪਣੇ ਆਈ ਪੀ ਸੀ ਨੂੰ 307 ਨੂੰ ਗਰੂਪਰੇਟ ਕਰਨੀ ਹੈਗੀ ਹੈ ਉਸ ਤੋਂ ਇਲਾਵਾ ਆਮ ਸੈਟ ਲੱਗਾ ਹੋਇਆ ਹੈਗਾ ਔਰ ਬੀ ਐਨ ਐਸ ਦੀ 351 2 191 3 ਤੇ 190 ਜਿਹੜੀ ਹੈਗੀ ਹੈ ਉਹ ਅਲਗ ਧਾਰਾਵਾਂ ਵੀ ਲਗਾਈਆਂ ਨੇ ਇਹਦੇ ਕਿਹੜੇ ਚਾਰ ਆਂ ਵੀ ਹੈ ਇਹਦੇ ਦੋ ਬ੍ਰਦਰ ਹੈਗੇ ਨੇ ਰਣਬਹਾਦਰ ਤੇ ਰਾਮ ਸਿੰਘ ਤੇ ਦੋ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਐਫਆਈਆ ਦਰਜ ਕੀਤੀ ਗਈ ਹੈ। ਅ ਵੈਪਨ ਲਾਇਸੈਂਸੀ ਹੈਗਾ 324 ਦਾ ਰਿਵੋਲਵਰ ਹੈਗਾ ਇਹਦੇ ਬਾਰੇ ਆਪਾਂ ਹੋਰ ਜਿਹੜਾ ਬਿਚੋਕਰ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ। ਸਾਨੂੰ ਜਿਹੜੇ ਖੋਲ ਸੀਗੇ ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ଥିਗੇ ਉਹ ਵੀ ਬਰਾਮਦ ਹੋ ਗਏ ਨੇ ਤੇ ਔਰ ਉਸ ਤੋਂ ਇਲਾਵਾ ਕੁਝ ਲਾਈਵ ਕਾਰਟਿਜਸ ਵੀ ਆਪਾਂ ਬਰਾਮਦ ਕੀਤੀਆਂ ਹੈਗੀਆਂ। ਟੋਟਲ 3 ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ। ਸਰ ਮੋਰਿਸ ਬੈਲਿੰਗ ਸੀਗਾ ਮਾਰਨਾ ਸੀਗਾ ਡਰਾਣਾ ਸੀਗਾ ਕੀ ਸੀਗਾ ਕਿਉਂਕਿ ਅਰੇ ਸਮਝ ਨਹੀਂ ਪਾਇਆ ਕਿ ਇੰਨਾ ਪੁਰਾਣਾ ਦਾ ਡਿਸ डिस्प्यूट फाइलिंग द दे केमिरा देखो हीट ऑफ द मोमेंट ਹੁਣ ਕੀ ਹੋਇਆ ਸੀਗਾ ਅਤੇ ਹੁਣ ਜਰੂਰ ਆਪਾਂ ਕੁਝ ਕੁ ਕਰਾਂਗੇ ਰਿਮਾਂਡ ਹਾਜ਼ਰ ਕਰਕੇ ਤਾਂ ਹੀ ਸਾਨੂੰ ਕਲੀਅਰ ਹੋਊਗਾ ਔਰ ਮੈਂ ਤੁਹਾਨੂੰ ਜਿੱਤਨਾ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫ ਆਈ ਆਰਸ ਹੋਈਆਂ ਨੇ ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜ਼ੈਂਟ ਹੋਈ تھی ਕੰਪਲੇਂਟ ਚੱਲਦੀ ਬੈਠੀ ਜਿਹਦੇ ਵਜੋਂ ਤੇ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ ਕਿ ਆ ਕੀ ਸੀਗਾ ਉਹ ਹੁਣ ਤਕਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ

ਆ ਰਹੀ ਸੀ ਤੇ ਕੋਈ ਗੱਲ ਕਰ ਲਈ ਤੇ ਆਪ ਵੀ ਗੱਲ ਕਰ ਰਹੇ ਮੈਂ ਤੁਹਾਨੂੰ ਵਿਸ਼ਾ ਮੇਰੀ ਤਾਂ ਗੱਲਾਂ ਚਾਹੀਦੀਆਂ ਸੀ ਉਸ ਕਰਕੇ ਇੱਕ ਖੁੰਡਾ ਜੀਵੇ ਨੇ ਤੁਹਾਨੂੰ ਦੱਸਿਆ ਇਹਨਾਂ ਦਾ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ ਇਵਨ ਜੇ ਡੀਐਸਪੀ ਅਨੰਦਪੁਰ ਸਾਹਿਬ ਹੈਗੇ ਨੇ ਜੇ ਤੋਂ ਡੀਐਸਪੀ ਡੀ ਸੀਗੇ ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਂਟ ਚਲਦੀ ਸੀਗੀ ਇਸ ਤੋਂ ਇਲਾਵਾ ਪਹਿਲਾਂ ਹੀ ਕਾਫੀ ਆਰ ਮਾਈਨਿੰਗ ਐਕਟ ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ سے درج ਕੀਤੀ ਗਈ ਸੀ ਉਹ ਸਾਰਾ ਕੁਝ ਤਫ਼ਤੀਸ਼ ਵਿੱਚ ਚੱਲਦਾ ਪਿਆ ਸੀਗਾ ਸੋਸ਼ਲ ਮੀਡੀਆ ਤੇ ਜਿਹੜਾ ਕੰਟੈਂਟ ਦੀ ਤੁਸੀਂ ਗੱ ਬਟ ਇਹਨਾਂ ਦਾ ਆਪਸ ਵਿੱਚ ਐਲੀਗੇਸ਼ਨ ਕਾਊਂਟਰ ਐਲੀਗੇਸ਼ਨਸ ਕਾਫੀ ਪਹਿਲਾਂ ਤੋਂ ਵੀ ਚੱਲਦੇ ਰਹੇ ਹੈਗੇ ਨੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਨੇ ਤੇ ਇਹ ਸਾਰੀਆਂ ਚੀਜ਼ਾਂ ਤਫ਼ਤੀਸ਼ ਦਾ ਜਿਹੜਾ ਹੈਗੇ ਨੇ ਸਾਡਾ ਵਿਸ਼ਾ ਹੈ